ਸਰਪੰਚ ਗਾਲਬ ਰੰਗ ਸਿੰਘ ਕਰਨ ਵਾਲੇ ਔਰ ਸਾਡੇ ਪੱਤਰਕਾਰ ਵੀਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਸਾਡੇ ਸੀਐਲਪੀ ਲੀਡਰ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਜੀਓ ਆਇਆਂ ਜੀਓ। ਗਹਿਰਾਈਆਂ ਦੇ ਜਿਹਦੇ ਸਲਾਹਕਾਰਾਂ ਨੇ ਇੱਕੋ ਝਟਕੇ ਦੇ ਵਿੱਚ ਕਰੋੜਾਂ ਮਜ਼ਦੂਰਾਂ ਦੇ ਪੇਟ ਤੇ ਲੱਤ ਮਾਰੀ ਹੈ। ਅਸੀਂ ਉਹਨਾਂ ਸਾਰੇ ਸਾਥੀਆਂ ਦੇ ਨਾਲ ਹਮਦਰਦੀ ਔਰ ਉਹਨਾਂ ਦੇ ਹੱਕਾਂ ਹਿੱਤਾਂ ਦੀ ਲੜਾਈ ਲੜ ਰਹੇ ਹਾਂ। ਸੋ ਹੁਣ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਇਲਾਕੇ ਦੇ ਜਿਹੜੇ ਹਰਮਨ ਪਿਆਰੇ ਸਾਡੇ ਮਹਿਬੂਬ ਲੀਡਰ ਨੇ ਰਾਜੇਸ਼ਇੰਦਰ ਸਿੱਧੂ ਜੀ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਸਾਰਿਆਂ ਨੇ ਦੇਖਣਾ ਤੇ ਕਿਰਪਾ ਕਰਕੇ ਬੈਠ ਜਾਓ, ਬੈਠ ਕੇ ਆਰਾਮ ਦੇ ਨਾਲ ਸਾਡੀਆਂ ਇਹ ਜਿਹੜੀ
ਬਹੁਤ ਹੀ ਸਤਿਕਾਰਯੋਗ Sardar Partap Singh ji Bajwa, leader of opposition, Punjab Vidhan Sabha, ਉਹਨਾਂ ਨਾਲ ਆਏ ਸਟੇਜ ਤੇ ਬੈਠੇ ਬਹੁਤ ਹੀ ਸਤਿਕਾਰਯੋਗ ਵੀਰੋ, ਵੱਖ-ਵੱਖ ਵਾਰਡਾਂ ਦੇ ਵਿੱਚੋਂ ਆਏ ਐਮਸੀ ਸਾਹਿਬਾਨ, ਪਿੰਡਾਂ ਚੋਂ ਆਏ ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ ਅਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਬਹੁਤ ਹੀ ਸਤਿਕਾਰਯੋਗ congress ਪਾਰਟੀ ਦੀ ਰੀੜ੍ਹ ਦੀ ਹੱਡੀ congress ਵਰਕਰ, ਸਭ ਤੋਂ ਪਹਿਲੇ ਗੁਰੂ ਮਹਾਰਾਜ ਦੀ ਨਿਵਾਜੀ ਫਤਿਹ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਸਾਡੇ ਮਰਹੂਮ ਨੇਤਾ ਸਰਦਾਰ ਗੁਰਦੀਪ ਸਿੰਘ ਜੀ ਭੈਣੀ ਨੂੰ ਸ਼ਰਧਾਂਜਲੀ ਭੇਟ ਕਰਦਾ। ਬਾਜਵਾ ਸਾਹਿਬ, ਭੈਣੀ ਸਾਹਿਬ 2007 ਤੋਂ ਲੈ ਕੇ 2012 ਤੱਕ ਇੱਥੇ ਐਮਐਲਏ ਰਹੇ ਆ
ਪਿੱਛੇ ਵੀ ਸਾਰੇ ਵੇਖ ਲਿਆ।
ਤੇ ਉਸੇ ਦੌਰਾਨ ਮੇਰਾ ਰਾਜਨੀਤਿਕ ਜਿਹੜਾ ਕੈਰੀਅਰ ਆ ਉਹ ਸ਼ੁਰੂ ਹੋਇਆ। ਉਸ ਦੌਰਾਨ ਮੈਂ ਇੱਥੇ ਬਲਾਕ congress ਕਮੇਟੀ ਸ਼ਹਿਰੀ ਦਾ ਪ੍ਰਧਾਨ ਸੀਗਾ। ਮੈਂ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਹਾਂ ਕਿ ਉਹ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਮੈਂ ਪ੍ਰਤਾਪ ਸਿੰਘ ਜੀ ਬਾਜਵਾ ਜੀ ਨੂੰ ਧੰਨ ਧੰਨ ਬਾਬਾ ਨੰਦ ਸਿੰਘ ਜੀ, ਪੀਰ ਬਾਬਾ ਮੁਕਮਦੀਨ ਜੀ ਅਤੇ ਰੋਸ਼ਨੀ ਦੇ ਸ਼ਹਿਰ ਜਗਰਾਉਂ ਦੇ ਵਿੱਚ ਇਹਨਾਂ ਦਾ ਸਵਾਗਤ ਕਰਦਾ। ਮੈਂ ਹਲਕੇ ਜਗਰਾਉਂ ਦਾ ਰਹਿਣ ਵਾਲਾ ਹਾਂ, ਇਸ ਲਈ ਮੈਂ ਹਲਕੇ ਜਗਰਾਉਂ ਦੀ ਗੱਲ ਕਰਾਂਗਾ। ਸਤਿਕਾਰਯੋਗ ਬਾਜਵਾ ਸਾਹਿਬ, ਇਹ ਜਿਹੜਾ ਜਗਰਾਉਂ ਹਲਕਾ ਹੈ ਇਹ ਸ਼ੁਰੂ ਤੋਂ ਹੀ ਕਾਂਗਰਸੀ ਹਲਕਾ ਸੀਗਾ।
2012 ਦੇ ਵਿੱਚ ਡੀਲਿਮਿਟੇਸ਼ਨ ਤੋਂ ਬਾਅਦ ਇਹ ਹਲਕਾ ਰਿਜ਼ਰਵ ਹੋਇਆ। ਉਸ ਤੋਂ ਪਹਿਲੇ ਜਿਹੜੇ 7 ਤੋਂ ਲੈ ਕੇ 12 ਤੱਕ, ਜਿਵੇਂ ਮੈਂ ਦੱਸਿਆ, ਸਰਦਾਰ ਗੁਰਦੀਪ ਸਿੰਘ ਜੀ ਭੈਣੀ ਇੱਥੇ ਐਮਐਲਏ ਸੀਗੇ। ਉਹਨਾਂ ਦਾ ਜਿਹੜਾ ਨਿਵਾਸ ਆ, ਉਹ ਵੀ ਸਾਡੇ ਇੱਥੇ ਹੀਰਾਬਾਗ ਸੀਗਾ। ਉਸ ਤੋਂ ਬਾਅਦ ਜਿੰਨੀ ਤਿੰਨ ਇਲੈਕਸ਼ਨਾਂ ਹੋ ਚੁੱਕੀਆਂ, ਸਾਡੇ congress ਪਾਰਟੀ ਵੱਲੋਂ ਜਦੋਂ ਸਰਵੇ ਵਾਸਤੇ ਟੀਮਾਂ ਭੇਜੀਆਂ ਗਈਆਂ, ਸਾਡੇ ਲੋਕਲ ਜਿਹੜੇ ਲੀਡਰ ਹੈਗੇ ਆ, ਇਹਨਾਂ ਵੱਲੋਂ ਇੱਕੋ ਮੰਗ ਕੀਤੀ ਗਈ ਹੈ ਕਿ ਸਾਨੂੰ ਲੋਕਲ ਕੋਈ ਨੁਮਾਇੰਦਾ ਦਿੱਤਾ ਜਾਏ। ਲੇਕਿਨ ਸਾਡੇ congress ਪਾਰਟੀ ਵੱਲੋਂ ਹਮੇਸ਼ਾ ਬਾਹਰੋਂ ਉਮੀਦਵਾਰ ਭੇਜਿਆ ਗਿਆ, ਜਿਸ ਕਰਕੇ ਬਹੁਤ ਹੀ ਜ਼ਿਆਦਾ congress ਪਾਰਟੀ ਦਾ jagraon 'ਚ ਨੁਕਸਾਨ ਹੋਇਆ। ਮੈਂ ਇੱਕ ਵਾਰ ਫਿਰ Partap Singh Bajwa ਜੀ ਦਾ ਮੇਰੇ ਗ੍ਰਹਿ ਆਉਣ ਤੇ ਸਵਾਗਤ ਕਰਦਾ। ਇੰਨਾ ਹੀ ਕਹਿੰਦਾ ਸਮੇਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਹਿ ਸਕਦਾ ਕਿ ਹਜੇ ਨਵਾਂ ਨਵਾਂ ਐਕਸਪੀਰੀਅੰਸ ਬਣ ਰਿਹਾ ਹੈ, ਇਹਨਾਂ ਨੂੰ ਟ੍ਰੇਨਡ ਕਰਾਂਗੇ। ਤੇ ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਸਾਡੇ ਸੀਐਲਪੀ ਲੀਡਰ, ਉਹ ਤੁਹਾਡੇ ਨਾਲ ਦਿਲਾਂ ਦੀ ਸਾਂਝ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਧੂ ਸਾਹਿਬ, ਸਾਡੇ ਬਾਬਾ ਜੀ, ਸਾਡੇ ਖਲੀਫਾ ਜੀ, ਸਾਡੇ ਕਮਲ ਧਾਲੀਵਾਲ ਸਾਹਿਬ, ਗੁਰਮੀਤ ਸਿੰਘ ਗਿੱਲ ਜੀ, ਇੰਡੀਅਨ ਓਵਰਸੀਜ਼ congress ਦੇ ਪ੍ਰਧਾਨ ਜਿਹੜੇ ਤੁਹਾਡੇ ਹੀ ਹਲਕੇ ਦੇ ਨੇ, ਤੇ ਮੇਰੇ jagraon ਤੋਂ ਆਏ ਹੋਏ ਸਾਰੇ ਹੀ ਸਾਥੀ, ਅੱਜ ਸੁਰਗਵਾਸੀ ਗੁਰਦੀਪ ਸਿੰਘ ਭੈਣੀ ਜੀ ਦੇ ਭੋਗ ਤੇ ਦਾਸ ਆਪਣੀ ਹਾਜ਼ਰੀ, ਆਪਣੀ ਪਾਰਟੀ ਦੀ ਹਾਜ਼ਰੀ ਲਵਾ ਕੇ ਆਇਆ। ਜਦੋਂ ਮੈਂ ਇੱਥੇ ਆਉਣਾ ਸੀ ਤੇ ਮੇਰੇ ਚੰਦ ਸਾਥੀਆਂ ਨੇ, ਜਿਹਦੇ ਵਿੱਚ ਸਿੱਧੂ ਸਾਹਿਬ ਇੱਕ ਸਨ, ਇਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਕਿ ਬਾਜਵਾ ਸਾਹਿਬ, ਸਾਡੇ ਗ੍ਰਹਿ ਤੇ ਆ ਕੇ ਚਾਹ ਦਾ ਕੱਪ ਪੀ ਜਿਓ। ਤੇ ਮੈਂ ਤੇ ਚਾਹ ਤੇ ਕੱਪ ਵਾਸਤੇ ਇੱਥੇ ਆਇਆ। ਮੈਂ ਇਹਨਾਂ ਦਾ ਮਸ਼ਕੂਰ ਹਾਂ ਕਿ ਇਹਨਾਂ ਨੇ, ਮੈਂ ਤੇ ਇਹਨਾਂ ਨੂੰ ਕਿਹਾ ਸੀ ਥੋੜ੍ਹੇ ਸਾਥੀ ਇਕੱਠੇ ਕਰਿਓ ਚਾਹ ਤੇ, ਇਹਨਾਂ ਥੋੜ੍ਹੇ ਵੱਧ ਕਰ ਲਏ ਨੇ। ਇਸ ਗੱਲ ਦਾ ਵੀ ਮੈਂ ਇਹਨਾਂ ਦਾ ਮਿਹਰਬਾਨ ਹਾਂ। ਮੈਂ ਤੇ ਕਿਉਂਕਿ ਭੋਗ ਤੇ ਆਉਣਾ ਸੀ ਤਾਂ ਮੈਂ ਸੋਚਿਆ ਜ਼ਿਆਦਾ ਤਕਲੀਫ ਇਹਨਾਂ ਨੂੰ ਨਾ ਦਈਏ। ਸੋ ਮੈਂ ਇੱਥੇ ਸਮੁੱਚੇ jagraon ਵੀਰਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਪਿਛਲੇ 4 ਸਾਲ ਇਹ ਇੱਕ ਸਰਕਾਰ ਇਹੋ ਜਿਹੀ ਚੱਲ ਰਹੀ ਹੈ ਜਿਹਨੂੰ ਲੋਕ ਬਹੁਤ ਆਸਾਂ ਤੇ ਉਮੀਦਾਂ ਨਾਲ ਲੈ ਕੇ ਆਏ ਸੀ, ਪਰ ਬਦਕਿਸਮਤੀ ਦੀ ਗੱਲ ਹੈ, ਜਿੰਨਾ ਝੂਠਾ ਮੁੱਖ ਮੰਤਰੀ ਇਹ ਮਿਲਿਆ, ਅਜੇ ਤੱਕ 75 ਸਾਲਾਂ 'ਚ ਕੋਈ ਬੰਦਾ ਨਹੀਂ ਆਇਆ।
ਨਾ ਇਸ ਬੰਦੇ ਦਾ ਕੋਈ ਦੀਨ ਹੈ, ਨਾ ਇਹਦਾ ਕੋਈ ਈਮਾਨ ਹੈ। ਵੇਖੋ ਸਾਡੀ ਬਦਕਿਸਮਤੀ, ਇੱਕ ਟਾਈਮ ਤੇ ਗਿਆਨੀ ਗੁਰਮੁਖ ਸਿੰਘ ਮੁਸਾਫਰ ਵਰਗੇ, ਇੱਥੇ ਬਹੁਤ ਥੋੜ੍ਹੇ ਲੋਕ ਇਸ ਗੱਲ ਦੀ ਜਾਣਕਾਰੀ ਰੱਖਦੇ ਹੋਣਗੇ ਕਿ ਗਿਆਨੀ ਗੁਰਮੁਖ ਸਿੰਘ ਮੁਸਾਫਰ ਜੀ ਜਿਹੜੇ ਸਨ, ਅੰਮ੍ਰਿਤਧਾਰੀ ਵੀ ਸਨ, ਸਧਾਰਨ ਘਰ ਦੇ ਵੀ ਸਨ, ਪੰਜਾਬ ਦੇ ਮੁੱਖ ਮੰਤਰੀ ਵੀ ਰਹੇ, ਗਿਆਨੀ ਜ਼ੈਲ ਸਿੰਘ ਰਾਸ਼ਟਰਪਤੀ ਤੱਕ ਗਏ, ਪਛੜੀ ਸ਼੍ਰੇਣੀਆਂ ਨਾਲ ਤਾਲੁਕ ਰੱਖਦੇ ਸੀ, ਹੋਮ ਮਿਨਿਸਟਰ congress ਨੇ ਬਣਾਏ, ਰਾਸ਼ਟਰਪਤੀ congress ਦੇ ਵੇਲੇ ਬਣੇ। ਸਰਦਾਰ ਪ੍ਰਤਾਪ ਸਿੰਘ ਕੈਰੋਂ ਮਰਦੇ ਮੁਜਾਹਿਦ, ਜਿਨ੍ਹਾਂ ਨੇ ਤਸਵੀਰ ਪੰਜਾਬ ਦੀ ਬਦਲੀ। ਕਿੱਥੇ ਉਹ ਤੁਹਾਡਾ ਦਾਸ ਹੈ ਇਸ time leader of the opposition ਹੈ, ਵਿਰੋਧੀ ਧਿਰ ਦਾ ਲੀਡਰ ਹੈ, ਤੇ 10 ਫੁੱਟ ਤੇ ਮੇਰੇ ਤੋਂ ਇਹ ਭਗਵੰਤ ਬੈਠਦਾ ਮਾਨ। ਇਹਦੀ ਕਾਬਲੀਅਤ ਵੇਖ ਕੇ ਮੈਨੂੰ ਕਈ ਵਾਰ ਮੇਰੇ ਮਨ 'ਚ ਸਵਾਲ ਆਉਂਦਾ ਕਿ ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਭਗਵੰਤ, ਕਿੱਥੋਂ ਅਸੀਂ ਅਸਮਾਨ ਤੋਂ ਕਿੱਥੇ ਆ ਅਰਸ਼ ਤੇ। ਨਾ ਜ਼ੁਬਾਨ ਤੇ ਕੰਟਰੋਲ, ਨਾ ਕਿਸੇ ਕਿਸਮ ਦੀ ਸੋਚ, ਨਿਰਾ ਇੱਕ ਝੂਠ ਤੇ ਬੁਨਿਆਦ ਇਸ ਪਾਰਟੀ ਨੇ ਬੰਨੀ, ਲੋਕਾਂ ਦੀ ਇਮੋਸ਼ਨਸ ਨਾਲ ਖੇਲੇ। ਪੰਜਾਬੀਆਂ ਨੂੰ ਇਹ ਗੱਲ ਕਹੀ ਕਿ ਪਿੰਡਾਂ ਦੀਆਂ ਸੱਥਾਂ ਵਿੱਚੋਂ ਸਰਕਾਰ ਚੱਲੇਗੀ, ਅਸੀਂ ਸਧਾਰਨ ਘਰਾਂ ਵਿੱਚੋਂ ਵਿਅਕਤੀ ਚੁਣ ਕੇ ਲੈ ਕੇ ਜਾਵਾਂਗੇ। ਪਹਿਲਾ ਵਾਅਦਾ ਕੀਤਾ ਸੀ ਕੋਈ ਸਿਕਿਉਰਿਟੀ ਨਹੀਂ ਲਵਾਂਗੇ, VIP culture ਬੰਦ ਕਰਾਂਗੇ। ਆਹ ਜਿਹੜੀਆਂ ਗੱਡੀਆਂ ਤੇ ਲਾਲ ਲਾਈਟਾਂ ਲੱਗੀਆਂ ਹੁੰਦੀਆਂ ਆ, ਟੂ ਟੂ ਕਰਦੀਆਂ ਫਿਰਦੀਆਂ, ਬੰਦ ਕਰਾਂਗੇ। ਅਸੀਂ ਦੋ ਦੋ ਕਮਰਿਆਂ ਵਿੱਚ ਗੁਜ਼ਾਰਾ ਕਰਾਂਗੇ, ਮੰਤਰੀ ਮੁੱਖ ਮੰਤਰੀ। ਮੈਂ ਅੱਜ ਤੁਹਾਨੂੰ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ, ਇਹ ਜਿਹੜਾ ਮਾਸਟਰ ਭਿੰਦਰ ਸਿੰਘ ਦਾ ਪੁੱਤਰ ਦਾ 1000 ਰੁਪਇਆ ਕਹਿੰਦੇ ਸੀ ਮਹੀਨੇ ਦਾ ਤੁਹਾਨੂੰ ਔਰਤਾਂ ਨੂੰ ਅਲਾਉਂਸ ਦਿਆ ਕਰਾਂਗੇ ਜਿਨ੍ਹਾਂ ਦੀ ਵੋਟ ਹੈ। 3 ਕਰੋੜ ਦੀ ਸਾਡੀ ਆਬਾਦੀ ਹੈ ਸਰਦਾਰ ਸਾਹਿਬ, 2 ਕਰੋੜ ਵੋਟ ਹੈ ਪੰਜਾਬ ਦੀ। 1 ਕਰੋੜ ਆਦਮੀਆਂ ਦੀ ਵੋਟ ਹੈ, 1 ਕਰੋੜ ਔਰਤਾਂ ਦੀ ਵੋਟ। 1 ਕਰੋੜ ਔਰਤ ਨੂੰ ਜੇ 1000 ਰੁਪਈਆ ਦਈਏ ਤੇ 1000 ਕਰੋੜ ਰੁਪਈਆ ਮਹੀਨੇ ਦਾ ਚਾਹੀਦਾ, ਤੇ 12 ਕਰੋੜ 1000 ਕਰੋੜ ਰੁਪਈਆ ਸਾਲ, 4 ਸਾਲ ਗੁਜ਼ਰਨ ਤੇ 48,000 ਕਰੋੜ ਰੁਪਈਆ ਬਣਦਾ। ਅਜੇ ਤੱਕ 1 ਰੁਪਈਆ ਨਹੀਂ ਦਿੱਤਾ। ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਖੜਾ ਹੁੰਦਾ ਵਿਰੋਧੀ ਧਿਰ ਦਾ, ਜਦੋਂ ਵੀ ਇਹਨੂੰ ਭਗਵੰਤ ਨੂੰ ਕਹਿਣਾ ਔਰਤਾਂ ਨਾਲ ਕੀਤਾ, ਮਾਵਾਂ ਨਾਲ ਕੀਤਾ, ਭੈਣਾਂ ਨਾਲ ਕੀਤਾ ਵਾਅਦਾ, ਦੱਸ ਕਦੋਂ ਪੂਰਾ ਕਰੇਗਾ, ਉਦੋਂ ਹੀ ਕਹਿ ਦਿੰਦਾ ਜੀ ਬਸ ਆ ਚੱਲਿਆ ਬਜਟ ਦਾ ਸੈਸ਼ਨ, ਮਾਰਚ 'ਚ ਬਜਟ ਆ ਜਾਣਾ, ਅਸੀਂ ਪੈਸੇ ਪੂਰੇ ਕਰ ਦੇਣੇ। 22 'ਚ ਵੀ ਇਹ ਗੱਲ ਕਹੀ, 23 'ਚ ਵੀ ਕਹੀ, 24 'ਚ ਵੀ ਕਹੀ, 25 'ਚ ਵੀ ਕਹੀ, ਹੁਣ 26 ਦਾ ਬਜਟ ਆ ਚੱਲਿਆ ਤੇ ਦੇਣਾ ਲੈਣਾ ਇਹਨਾਂ ਨੂੰ ਫੇਰ ਕੁਝ ਨਹੀਂ।
ਅੱਤਵਾਦ ਵੀ ਸਾਡੇ ਪਰਿਵਾਰਾਂ ਨੇ ਛਾਤੀਆਂ ਤੇ ਝੇਲਿਆ ਆ। ਬੈਠਾ ਮੇਰਾ ਵੀਰ ਬਾਬਾ ਜੀ, 35,000 ਤੋਂ ਵੱਧ ਸ਼ਹਾਦਤਾਂ ਪੰਜਾਬ 'ਚ 15 ਸਾਲਾਂ 'ਚ ਹੋਈਆਂ ਸੀ। ਕਾਂਗਰਸ ਆਈ, ਇੱਕ ਸਾਲ ਦੇ ਵਿੱਚ ਵਿੱਚ ਪੰਜਾਬ ਸ਼ਾਂਤ ਹੋਇਆ, ਭੰਗੜੇ ਸ਼ੁਰੂ ਹੋਏ, ਗਿੱਧੇ ਸ਼ੁਰੂ ਹੋਏ, NRI ਭਰਾ ਆਣੇ ਸ਼ੁਰੂ ਹੋਏ, ਇਨਵੈਸਟਮੈਂਟਾਂ ਸ਼ੁਰੂ ਹੋਈਆਂ, ਲੱਖਾਂ ਕਰੋੜਾਂ ਦੀਆਂ ਜ਼ਮੀਨਾਂ ਦੇ ਰੇਟ ਵਧਣੇ ਸ਼ੁਰੂ ਹੋਏ। ਤੁਸੀਂ ਤੇ ਆਪ ਗਵਾਹ ਹੋ, ਲੁਧਿਆਣੇ ਵਾਲੇ, ਜਗਰਾਉਂ ਵਾਲੇ, ਮਾਲਵੇ ਵਾਲੇ। ਸਾਡੀ ਪਹਿਲੀ ਪ੍ਰਾਇਓਰਟੀ, ਮੇਰੀ ਸੁਣ ਲਓ ਇੱਥੇ ਜਗਰਾਉਂ ਤੇ ਮੇਰੇ ਭਰਾ, ਜਿਹੜਾ ਵੀ ਕਾਂਗਰਸ ਦਾ ਕੈਂਡੀਡੇਟ ਹੈ, ਮੇਰੀ ਹੱਥ ਜੋੜ ਕੇ ਬੇਨਤੀ, ਜਿੰਨਾ ਚਿਰ ਅਨਾਉਂਸਮੈਂਟ ਨਹੀਂ ਹੁੰਦੀ ਓਨਾ ਚਿਰ ਹਰ ਆਦਮੀ ਦਾ ਹੱਕ ਹੈ ਉਹ ਪੂਰਾ ਜ਼ੋਰ ਲਾਏ। ਪਰ ਜਦੋਂ ਕਾਂਗਰਸ ਕਿਸੇ ਨੂੰ ਟਿਕਟ ਦੇ ਦਿੰਦੀ ਹੈ, ਉਦੋਂ ਹਰ ਵੀਰ ਦਾ ਤੇ ਭਰਾ ਦਾ ਹੱਕ ਹੈ ਕਿ ਇਮਾਨਦਾਰੀ ਨਾਲ ਪਾਰਟੀ ਨਾਲ ਚੱਲੇ। ਪਾਰਟੀ ਜਿਹੜੀ ਹੁੰਦੀ ਮਾਂ ਹੁੰਦੀ ਹੈ, ਪੁੱਤਰ ਵੀ ਬਰਾਬਰ ਦਾ ਹੱਕ ਬਾਪ ਕੋਲੋਂ ਮੰਗਦੇ ਨੇ। ਤੇ ਜੇ ਬਾਪ ਜਦੋਂ ਫੈਸਲਾ ਕਰਦਾ, ਉਹਦੇ 'ਚ ਕਈ ਵਾਰ ਕਿਸੇ ਨੂੰ ਥੋੜਾ ਮੋਟਾ ਵੱਧ ਦਿੱਤਾ ਜਾਂਦਾ, ਕਿਸੇ ਨੂੰ ਥੋੜਾ ਮੋਟਾ ਘੱਟ ਦਿੱਤਾ। ਸਰਕਾਰ ਬਣਦੀ ਹੈ, ਹਰ ਆਦਮੀ ਨੂੰ, ਹਰ ਵਰਕਰ ਨੂੰ, ਹਰ ਸਾਥੀ ਨੂੰ ਉਹਦੇ ਲਿਆਕਤ ਦੇ ਮੁਤਾਬਕ, ਉਹਦੇ ਕੰਮ ਦੇ ਮੁਤਾਬਕ, ਉਹਦੀ ਲਾਇਲਟੀ ਦੇ ਮੁਤਾਬਕ ਹਰ ਆਦਮੀ ਨੂੰ ਉਹਦਾ ਹੱਕ ਦਿੱਤਾ ਜਾਏ। ਸੋ ਮੈਂ ਸਿੱਧੂ ਸਾਹਿਬ ਤੁਹਾਡਾ ਮਸ਼ਕੂਰ ਹਾਂ, ਤੁਸੀਂ ਮੈਨੂੰ ਸੱਦਾ ਦਿੱਤਾ, ਮੈਂ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਰੱਖ ਸਕਿਆ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ। ਇਹ ਪਾਰਟੀ ਤੋਂ ਬਾਅਦ ਜੇ ਬਦਲ ਹੈ ਕੋਈ ਕਾਂਗਰਸੀ, ਲੋਕਾਂ ਦਾ ਵਿਸ਼ਵਾਸ ਹੀ ਇਸ ਗੱਲ ਤੇ ਹੈ ਕਿ ਕਾਂਗਰਸ ਆਏਗੀ ਤੇ ਪੰਜਾਬ ਸ਼ਾਂਤ ਹੈ। ਇਹ ਇੱਕ ਇਹੋ ਜਿਹੀ ਜਮਾਤ ਹੈ ਜਿੱਥੇ ਹਰ ਫਿਰਕੇ ਨੂੰ, ਹਰ ਜਮਾਤ ਨੂੰ, ਹਰ ਧਰਮ ਨੂੰ ਬਰਾਬਰੀ ਦਾ ਹੱਕ ਮਿਲਦਾ। ਜੋ ਜੋ ਕਾਂਗਰਸ ਨੇ ਅਜੇ ਤੱਕ ਮੇਰੇ ਵੀਰੋ ਹੱਕ ਦਿੱਤੇ ਨੇ ਹਰ ਬਰਾਦਰੀ ਨੂੰ, ਕਿਸੇ ਹੋਰ ਜਮਾਤ ਨੇ ਨਹੀਂ। ਕਿਸੇ ਪੋਲੀਟੀਕਲ ਪਾਰਟੀ ਨੂੰ ਵੇਖ ਲਓ, ਧਿਆਨ ਮਾਰ ਕੇ, ਮੈਂ ਇੱਥੇ ਨਾਂ ਕਿਸੇ ਦਾ ਨਹੀਂ ਲੈਣਾ। 75 ਸਾਲਾਂ 'ਚ ਇਕੱਲੀ ਕਾਂਗਰਸ ਹੈ ਜਿਨ੍ਹਾਂ ਨੇ ਹਰ ਵਰਗ ਨੂੰ ਮੌਕਾ ਦਿੱਤਾ ਪੰਜਾਬ ਤੇ ਰਾਜ ਕਰਨ। ਅੱਗੇ ਵੀ ਹਰ ਬਰਾਦਰੀ ਨੂੰ, ਹਰ ਰੀਜਨ ਨੂੰ, ਮਾਲਵੇ ਨੂੰ, ਦੁਆਬੇ ਨੂੰ, ਮਾਝੇ ਨੂੰ ਬਕਾਇਦਾ ਤੌਰ ਉਹਨਾਂ ਦਾ ਹੱਕ ਤੇ ਹਕੂਕ ਦਿੱਤੇ ਜਾਣ। ਸਰਕਾਰੀ ਮੁਲਾਜ਼ਮਾਂ ਨੂੰ ਮੈਂ ਬੇਨਤੀ ਕਰੂੰ, ਮੈਂ ਦੱਸਣਾ ਚਾਹੁੰਦਾ 17% ਡੀਏ ਅਜੇ ਪਿਛਲੇ 4 ਸਾਲਾਂ ਦਾ ਸਰਕਾਰੀ ਮੁਲਾਜ਼ਮਾਂ ਨੂੰ ਨਹੀਂ ਮਿਲਿਆ, ਪੈਨਸ਼ਨਰਜ਼ ਨੂੰ ਪੈਨਸ਼ਨ ਨਹੀਂ ਮਿਲ ਰਹੀ। ਪੰਜਾਬ ਦੀਆਂ ਜਾਇਦਾਦਾਂ ਸਰਦਾਰ ਸਾਹਿਬ, ਸਰਕਾਰੀ ਜਾਇਦਾਦਾਂ ਵੇਚਣ ਲਾਈਆਂ। ਮੈਂ ਇਸ ਸਟੇਜ ਉੱਤੋਂ ਉਸ ਪੰਜਾਬ ਦੇ ਪੁੱਤ ਨੂੰ ਮੁਬਾਰਕ ਦੇਣਾ ਚਾਹੁੰਦਾ, ਜਿਸ ਹਾਈ ਕੋਰਟ ਦੇ ਜੱਜ ਨੇ ਜਦੋਂ ਲੈਂਡ ਪੂਲਿੰਗ ਦੇ ਵਿੱਚ 65,000 ਕਿੱਲਾ ਪੰਜਾਬ ਦੀ ਜਾਇਦਾਦ ਇਸ ਮਾਨ ਨੇ ਤੇ ਦਿੱਲੀ ਦੇ ਲੁਟੇਰਿਆਂ ਨੇ ਲੱਖ ਕਰੋੜ ਰੁਪਈਆ ਕੱਢ ਕੇ ਲੈ ਜਾਣਾ, ਲੱਖ ਕਰੋੜ ਰੁਪਈਆ, ਉਹਨੇ ਪਾਬੰਦੀ ਲਾ ਦਿੱਤੀ, ਉਹਨੇ ਸਟੇ ਲਾ ਦਿੱਤਾ। ਪੰਜਾਬ ਦੇ ਨਾਲ ਇੰਨਾ ਵੱਡਾ ਜਿਹੜਾ ਹੋਣ ਵਾਲਾ ਜ਼ੁਲਮ ਸੀ, ਉਸ ਜੱਜ ਨੇ ਰੋਕਿਆ। ਜਦੋਂ ਵੀ ਇਤਿਹਾਸ ਲਿਖਿਆ ਜਾਏਗਾ ਮੇਰੇ ਵੀਰੋ, ਜਗਰਾਉਂ ਦੇ ਭਰਾਓ, ਉਸ ਹਾਈ ਕੋਰਟ ਦੇ ਸਰਵਿੰਗ ਜੱਜ ਦਾ ਨਾਂ ਸੋਨੇ ਦੇ ਅੱਖਰਾਂ 'ਚ ਲਿਖਿਆ ਜਾਏਗਾ। ਉਹਨੇ 10 ਮਾਰਚ ਨੂੰ ਰਿਟਾਇਰ ਹੋਣਾ, ਅਜੇ ਮਹੀਨਾ ਡੇਢ ਹੈ। ਇਸ ਚੋਰ ਜਮਾਤ ਦਾ ਪਲਾਨ ਹੈ ਕਿ ਜਦੋਂ ਰਿਟਾਇਰ ਹੋਏਗਾ, ਜਿਹੜੀਆਂ ਬਾਕੀ ਦੀਆਂ ਰਹਿ ਗਈਆਂ ਜਾਇਦਾਦਾਂ ਉਦੋਂ ਵੇਚਾਂਗੇ, ਕਿ ਜੇ ਪਹਿਲੇ ਵੇਚਤੀਆਂ ਕਿਤੇ ਫੇਰ ਨਾ ਸਟੇ ਆਰਡਰ ਦੇ। ਇਹ ਹਾਲਾਤ ਨੇ ਪੰਜਾਬ ਦੇ। ਆ ਤੁਹਾਡੇ ਗੁਆਂਢ 'ਚ ਤੁਸੀਂ ਦੱਸਿਆ ਹੀ, ਇੱਥੇ ਹੀ ਸੀ NRI ਦਾ ਘਰ, ਇੱਥੇ ਕਿਤੇ ਕੋਲ ਹੀ ਹੈ ਜਦ ਨੱਪਿਆ ਸੀ ਹੈ। ਆ ਸਾਡੇ ਖਲੀਫੇ ਨੂੰ ਪਤਾ ਹੋਣਾ। ਅੱਛਾ, ਨਾਲ ਦੀ ਗਲੀ 'ਚ ਸੁਣਦੀ ਹੋਣੀ ਉੱਥੇ ਬੈਠੀ ਕਿ Partap Singh Bajwa ਕੀ ਕਹਿੰਦਾ। ਅੱਛਾ, ਦੂਜੀ ਗੱਲ ਮੇਰੀ ਇਹ ਵੀ ਸੁਣ ਲਿਓ, ਜਿੱਦਣ ਇੱਕ ਮਿੰਟ ਸਾਰੇ ਦਰਿਆ ਤੁਹਾਡੇ, ਸਰਦਾਰ ਸਾਹਿਬ ਇੱਧਰ ਧਿਆਨ ਦਿਓ, ਤਿੰਨ ਦਰਿਆ ਨੇ ਤੁਹਾਡੇ ਪੰਜਾਬ ਦੇ ਵਿੱਚ, ਪੰਜ ਦਰਿਆਵਾਂ ਦੀ ਧਰਤੀ ਸੀ, ਹੁਣ ਤਿੰਨ ਰਹਿ ਗਏ। ਇਸੇ ਕੇਜਰੀਵਾਲ ਨੇ ਕਿਹਾ ਸੀ ਮੈਂ 20,000 ਕਰੋੜ ਰੁਪਈਆ ਹਰ ਸਾਲ ਮਾਈਨਿੰਗ ਚੋਂ ਪੰਜਾਬ ਦੇ ਖਜ਼ਾਨੇ ਜਮ੍ਹਾਂ ਕਰਾਵਾਂਗਾ, ਤੇ 4 ਸਾਲਾਂ 'ਚ 300 ਕਰੋੜ ਰੁਪਈਆ ਐਵਰੇਜ ਆਇਆ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੇ ਭਗਵੰਤ ਨੂੰ, 19,700 ਕਰੋੜ ਪਰ ਈਅਰ ਹਰ ਸਾਲ ਦਾ ਕਿੱਥੇ ਗਿਆ? 19,700 ਕਰੋੜ ਜੇ ਸਰਦਾਰ ਜੀ 4 ਸਾਲਾਂ ਦਾ ਬਣਾ ਲਈਏ ਤੇ 78,000 ਕਰੋੜ ਰੁਪਈਆ ਬਣਦਾ। ਤੇ ਸਾਰੇ ਦਾ ਸਾਰਾ ਪੈਸਾ ਇਹ ਭਗਵੰਤ ਦਾ, ਇਹਦੇ ਲੁਟੇਰਿਆਂ ਦੇ, ਅਲੀ ਬਾਬਾ ਦੇ 40 ਚੋਰਾਂ ਦੇ ਗਰੋਹ ਦੀ ਜੇਬਾਂ ਵਿੱਚ, ਉਹਨਾਂ ਦੇ ਪਰਿਵਾਰਾਂ 'ਚ। ਸਾਰਿਆਂ ਨੇ ਆਸਟ੍ਰੇਲੀਆ ਵਿੱਚ ਜ਼ਮੀਨਾਂ ਲੈ ਲਈਆਂ, ਨਿਊਜ਼ੀਲੈਂਡ 'ਚ ਪੈਲੀਆਂ ਲੈ ਲਈਆਂ, ਇਹਨਾਂ ਦੇ ਸਟਾਫ ਨੇ ਜਾ ਕੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਕਰ ਲਿਆ। ਇਹ ਸਾਰੀ ਰਿਪੋਰਟ ਸਾਡੇ ਕੋਲ ਹੈ। ਤੇ ਜਿੱਦਣ ਮੇਰੀ ਗੱਲ ਸੁਣ ਲਓ, ਜਿੱਦਣ ਸਰਕਾਰ ਬਦਲੀ, ਇਹ ਐਕਟਸ ਆਫ ਓਮਿਸ਼ਨ ਤੇ ਕਮਿਸ਼ਨ ਜੋ ਠੱਗੀ ਠੋਰੀ ਇਹ ਸਰਕਾਰ ਨੇ ਮਾਰੀ, ਅਸੀਂ ਲੋਕਾਂ ਸਾਹਮਣੇ ਜ਼ਾਹਰ ਕਰਾਂਗੇ ਤੇ ਭਗਵੰਤ ਸਿੰਘ ਮਾਨ ਨੂੰ ਕਟਹਿਰੇ 'ਚ ਖੜਾ ਕਰਾਂਗੇ।
congress ਪਾਰਟੀ
ਜਿੰਦਾਬਾਦ। ਇਹ ਮੇਰਾ ਵਾਅਦਾ ਤੁਹਾਡੇ ਨਾਲ। ਸਾਰਿਆਂ ਨਾਲੋਂ ਪਹਿਲਾ ਆਦਮੀ ਜਿਹਨੂੰ ਕਟਹਿਰੇ 'ਚ ਪੰਜਾਬ 'ਚ ਖੜਾ ਕੀਤਾ ਜਾਏਗਾ ਭਗਵੰਤ ਮਾਨ ਹੋਏਗਾ, ਫਿਰ ਲੁਟੇਰਿਆਂ ਦਾ ਗਰੋਹ ਹੈਗਾ, ਫਿਰ ਦਿੱਲੀ ਵਾਲਾ ਸਾਰਾ ਗਰੋਹ ਹੈ। ਤੁਹਾਨੂੰ ਦੱਸਾਂਗੇ ਕਿ ਪੰਜਾਬ ਨੂੰ ਇਹਨਾਂ ਨੇ ਕਿਸ ਢੰਗ ਨਾਲ ਲੁੱਟਿਆ। ਜ਼ਮੀਨਾਂ ਤੁਹਾਡੀਆਂ ਆ ਹੁਣੇ 24-25 ਹਜ਼ਾਰ ਕਿੱਲਾ ਤੇ ਕੱਲਾ ਲੁਧਿਆਣੇ ਦਾ ਲੈ ਚੱਲੇ, ਜਗਰਾਉਂ ਦਾ ਲੈ ਚੱਲੇ ਆ। 65,000 ਚੋਂ 25,000 ਕਿੱਲਾ ਤੇ ਕੱਲਾ ਲੁਧਿਆਣੇ ਦੇ ਇਰਦ ਗਿਰਦ ਤੁਹਾਡੇ ਜਗਰਾਉਂ ਦਾ ਸੀ।
ਫਿਰ ਇੱਕ ਮੋਹਾਲੀ ਦਾ 20-25 ਹਜ਼ਾਰ ਕਰੋੜ ਰੁਪਏ ਉੱਥੋਂ ਕੱਢ ਲੈਣ ਲੱਗੇ ਸੀ। ਜਿਹੜੀ ਫਾਰਮ ਹਾਊਸ ਪਾਲਿਸੀ ਬਣਾਈ ਇਹਨਾਂ ਨੇ, ਉਹ ਵੀ ਜਾ ਕੇ ਸਟੇ ਕਰ ਦਿੱਤੀ ਉਸੇ ਜੱਜ ਨੇ। ਹੁਣ ਬਿਜਲੀ ਬੋਰਡ ਦੀਆਂ, ਪੰਜਾਬ ਸਰਕਾਰ ਦੇ ਬਿਜਲੀ ਬੋਰਡ ਦੀਆਂ ਤੇ ਐਜੂਕੇਸ਼ਨ ਮਹਿਕਮੇ ਦੀਆਂ ਤੇ PWD ਦੀਆਂ ਜ਼ਮੀਨਾਂ ਜਾਇਦਾਦਾਂ ਹੁਣ ਉਹਨੂੰ ਵੇਚਣ ਨੂੰ, ਹੁਣ ਉਸ ਉਡੀਕ 'ਚ ਨੇ ਕਿ ਜੱਜ ਰਿਟਾਇਰ ਹੋਏ ਫਿਰ ਅਸੀਂ ਵੇਚੀਏ, ਅਸੀਂ ਇਹ ਵੀ ਨਹੀਂ ਵਿਕਣ ਦੇਣੀ। ਦ੍ਰਿੜਤਾ ਨਾਲ ਲੜਾਂਗੇ, ਇਹ ਵੀ ਸਟੇ ਲਵਾਂਗੇ। ਪੰਜਾਬ ਦੀ 1 ਇੰਚ ਵੀ ਜ਼ਮੀਨ ਜਿਹੜੀ ਸਰਕਾਰੀ ਹੈ, ਮੈਂ ਦੱਸਣਾ ਚਾਹੁੰਦਾ ਸਰਦਾਰ ਸਾਹਿਬ, ਭਗਵੰਤ ਮਾਨ ਮਾਲਕ ਨਹੀਂ ਪੰਜਾਬ ਦਾ। ਇਹਦੇ ਕੋਲ ਚੌਕੀਦਾਰਾ ਦਿੱਤਾ 5 ਸਾਲ ਵਾਸਤੇ, ਚੌਕੀਦਾਰ ਪੈਲੀ ਵੇਚ ਨਹੀਂ ਸਕਦਾ। ਉਸ ਜਾਇਦਾਦ ਨੂੰ ਨਿਰਾ ਉਹਦਾ ਚੌਕੀਦਾਰਾ ਕਰ ਸਕਦਾ, ਇਹ ਤੇ ਮਾਲਕ ਬਣ ਗਏ ਨੇ ਜਾਇਦਾਦ। ਸੋ ਲੰਬਾ ਨਾ ਜਾਂਦਾ ਹੋਇਆ, ਮੈਂ ਬਹੁਤ ਤੁਹਾਡਾ ਮਸ਼ਕੂਰ ਹਾਂ। ਸਰਦੀਆਂ ਦੇ ਦਿਨ ਨੇ, ਤੁਸੀਂ ਘਰ ਵੀ ਪਹੁੰਚਣਾ ਹੋਏਗਾ। ਮੇਰੇ ਸੱਦੇ ਨੂੰ ਇਸੇ ਢੰਗ ਨਾਲ ਲਓ ਕਿ ਅਸੀਂ ਪਾਰਟੀ ਮਜ਼ਬੂਤ ਕਰਨੀ ਹੈ ਤੇ ਮੈਂ ਆਸ ਕਰਾਂਗਾ ਸਾਰੇ ਆਪਣੇ ਸਾਥੀਆਂ ਕੋਲ ਕਿ ਤਗੜੇ ਹੋ ਕੇ ਪਾਰਟੀ ਦੀ ਬਿਹਤਰੀ ਵਾਸਤੇ, ਕਿਉਂਕਿ ਜੇ ਅਸੀਂ ਸ਼ਾਂਤੀ ਚਾਹੁੰਦੇ ਹਾਂ ਪੰਜਾਬ, ਜੇ ਅਸੀਂ ਪੰਜਾਬ ਦੀ ਪ੍ਰੋਗਰੈਸ ਚਾਹੁੰਦੇ ਹਾਂ, ਜੇ ਅਸੀਂ ਚਾਹੁੰਦੇ ਹਾਂ ਕਿ NRI ਭਰਾ ਸਾਡੇ ਫਿਰ ਵਾਪਸ ਆਉਣ, ਉਹ ਉਦਣ ਆਉਣਗੇ ਜਿੱਦਣ ਅਸੀਂ ਵਾਹਗੇ ਦਾ ਬਾਰਡਰ ਜਿਹੜਾ ਏਸ਼ੀਆ ਨਾਲ ਤੇ ਯੂਰੇਸ਼ੀਆ ਨਾਲ ਖੋਲਾਂਗੇ। ਜਦੋਂ ਸਾਡੀ ਸੁੱਕੀ ਬੰਦਰਗਾਹ ਸਰਦਾਰ ਜੀ ਖੁੱਲੇਗੀ, ਉਦਣ ਜਿਹੜਾ 50 ਰੁਪਏ ਲੀਟਰ ਦੁੱਧ ਹੈ, ਉਹ ਯੂਰਪ ਦੇ ਵਿੱਚ 500 ਤੋਂ 1000 ਰੁਪਏ ਲੀਟਰ ਆਪਾਂ ਨੂੰ ਮਿਲਿਆ ਕਰੇ। ਤੁਹਾਡੀਆਂ ਸਬਜ਼ੀਆਂ, ਤੁਹਾਡੀ ਕਣਕ, ਤੁਹਾਡੇ ਚਾਵਲ, ਤੁਹਾਡੀ ਚੀਨੀ, ਤੁਹਾਡੀ ਇੰਡਸਟਰੀ ਉਦਣ ਆਏਗੀ। ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਨਵਾਂ ਸਿੰਗਾਪੁਰ ਹੈ ਹਿੰਦੁਸਤਾਨ ਦਾ। ਸਾਰੀਆਂ ਵੱਡੀਆਂ ਟ੍ਰੇਡਿੰਗ ਕੰਪਨੀਆਂ ਦੁਨੀਆ ਦੀਆਂ ਤੇ ਹਿੰਦੁਸਤਾਨ ਦੀਆਂ ਸ੍ਰੀ ਅੰਮ੍ਰਿਤਸਰ ਸਾਹਿਬ ਆਣਗੇ, ਵਾਹਗੇ ਬੈਠਣਗੇ। ਟ੍ਰੈਡੀਸ਼ਨਲ ਟ੍ਰੇਡ ਰੂਟ ਜਿਹੜਾ ਦਰੇ ਖਾਈਬਰ ਤੋਂ ਚੱਲ ਕੇ, ਯੂਰਪ ਤੋਂ ਚੱਲ ਕੇ, ਪਰਸ਼ੀਆ ਤੋਂ ਚੱਲ ਕੇ ਸਿੱਧਾ ਫਿਰ ਰਾਵਲਪਿੰਡੀ ਆਂਦਾ ਸੀ, ਰਾਵਲਪਿੰਡੀ ਤੋਂ ਫਿਰ ਲਾਹੌਰ ਆਂਦਾ ਸੀ, ਲਾਹੌਰ ਤੋਂ ਫਿਰ ਅੰਮ੍ਰਿਤਸਰ ਸਾਹਿਬ ਆਂਦਾ ਸੀ, ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਜਾਂਦਾ ਸੀ। ਇਹ ਲੈਂਡ ਰੂਟ ਫੇਰ ਖੁੱਲੇਗਾ। ਇਹ ਬੰਦਰਗਾਹਾਂ ਹੁਣ ਗੁਜਰਾਤ 'ਚ ਖੁੱਲੀਆਂ ਨੇ, ਮਹਾਰਾਸ਼ਟਰ 'ਚ ਖੁੱਲੀਆਂ ਨੇ, ਆਂਧਰਾ 'ਚ ਖੁੱਲੀਆਂ ਨੇ, ਕਰਨਾਟਕਾ 'ਚ ਖੁੱਲੀਆਂ, ਕੇਰਲਾ 'ਚ ਖੁੱਲੀਆਂ। ਉਹੀ ਸੂਬੇ ਅੱਜ ਤਰੱਕੀ ਕਰ ਰਹੇ। ਪੰਜਾਬ ਕਿਉਂ ਨਹੀਂ ਤਰੱਕੀ ਕਰ ਰਿਹਾ? ਸਾਨੂੰ ਸਾਡਾ ਇੱਕ ਜਿਹੜਾ ਕੰਢਾ ਇਹਨਾਂ ਨੇ ਬੰਦ ਕਰਕੇ ਰੱਖਿਆ। ਇਹ ਪੰਜਾਬ ਨਾ ਬਹੁਤ ਭਾਰੀ ਵਿਤਕਰਾ, ਕਦੀ ਕਿਸੇ ਨੇ ਗੱਲ ਨਹੀਂ ਕੀਤੀ। ਸਾਡੀ ਪਛਾਣ ਕੀ ਸੀ? ਜੈ ਜਵਾਨ ਤੇ ਜੈ ਕਿਸਾਨ। ਜਿਹੜੇ ਜਵਾਨ ਨੇ ਉਹਨਾਂ ਦੀ ਭਰਤੀ ਮੋਦੀ ਨੇ ਰੋਕਤੀ। ਆ ਫੌਜ ਦੀ ਭਰਤੀ ਸੈਂਕੜੇ ਸਾਲਾਂ ਤੋਂ ਸਾਡੇ ਇੱਥੇ ਪੰਜਾਬ ਦੇ ਬੈਠੇ ਨੌਜਵਾਨ ਗੱਭਰੂ ਜਿਹੜੇ ਨੇ, ਸਿੱਖ ਰੈਜੀਮੈਂਟਾਂ ਨੇ, ਭਾਵੇਂ ਪੰਜਾਬ।